ਜੇ ਤੁਹਾਨੂੰ ਕੋਈ ਕਹਿੰਦਾ, ਕੋਈ ਕੁਝ ਕਹਿੰਦਾ, ਤਾਂ ਮੈਂ ਉਸ ਚੀਜ਼ ਦਾ ਜ਼ਿੰਮੇਵਾਰ ਹਾਂ। ਠੀਕ ਹੈ ਜੀ। ਮੈਂ ਤੁਹਾਨੂੰ ਫੇਰ ਉਹੀ ਗੱਲ ਕਰਿਆ ਵੀ ਗੱਲਾਂ ਨਾਲ ਆਪਾਂ ਸਾਰਨਾ ਨਹੀਂ, ਗੱਲਾਂ ਆਪਾਂ ਕਰਨੀਆਂ ਨਹੀਂ।
ਸਾਰੇ ਕੱਲੀ ਕਰਾਚੂ ਦੀ ਗੱਲ ਨਹੀਂ ਪੁਲਿਸ ਹਾਂ ਬਿਲਕੁਲ, ਇਹ ਤੁਸੀਂ ਚੰਗਾ ਕਰੋਗੇ ਅਸੀਂ ਤੁਹਾਡਾ ਸਾਥ ਦੇਵਾਂਗੇ ਜੇ ਤੁਸੀਂ ਚੰਗਾ ਕਰਦੇ।
ਆਪਾਂ ਇਹ ਨਸ਼ੇ ਵਾਲੀ ਗੱਲ ਤੇ ਠੱਲ ਪਾਉਣਾ, ਇਹ ਕੰਮ ਕਰਨਾ ਜੀ। ਤੁਸੀਂ ਮੈਨੂੰ ਜਿੱਥੇ ਮੈਂ ਖੜਾ, ਜੇ ਇੱਥੇ ਮੈਂ ਕਿਸੇ ਨੂੰ ਗਲਤ ਕੁਝ ਕਰਦਾ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਵੀ ਆਪਾਂ ਨਜਾਇਜ਼ ਨਹੀਂ ਕਰਨੀ ਕਿਸੇ ਨਾਲ, ਚਾਹੇ 10 ਬੰਦੇ ਮੇਰੇ ਕੋਲ ਆ ਜਾਓ, ਚਾਹੇ 20 ਆ ਜਾਓ, ਆਪਾਂ ਨਜਾਇਜ਼ ਕਰਨੀ ਹੀ ਨਹੀਂ ਕਿਸੇ ਨਾਲ।
ਬਿਲਕੁਲ।
ਠੀਕ ਹੈ। ਫਿਰ ਸ਼ਿਕਾਇਤ ਕਰਤਾ ਦੀ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਵੀ ਉਹਨੂੰ ਆਪਾਂ ਕੁਝ ਕਹਿਣਾ। ਪਹਿਲਾਂ ਵਾਲੀਆਂ ਅੱਜ ਤੋਂ 5 ਸਾਲ ਪਹਿਲਾਂ, 10 ਸਾਲ ਪਹਿਲਾਂ ਕੀਤੀ ਹੋਈ ਉਹਦਾ ਨਹੀਂ। ਤੁਸੀਂ ਹੁਣ ਦੱਸੋ ਵੀ ਕੋਈ ਹਫਤੇ, 10 ਮਹੀਨੇ 'ਚ, 2 ਮਹੀਨੇ 'ਚ ਕੋਈ ਸ਼ਿਕਾਇਤ ਗਈ ਹੈ? ਤੁਸੀਂ ਕੀਤੀ ਹੈ?
ਆ ਪੰਚਾਇਤ ਜਾ ਕੇ ਆਈ ਸਾਰੀ, ਆ ਪੰਚਾਇਤ ਜਾ ਕੇ ਆਈ ਸਾਰੀ।
ਤੁਸੀਂ ਚੰਗਾ ਕਰੋਗੇ ਤੁਹਾਡਾ ਪ੍ਰਸ਼ਾਸਨ ਸਾਥ ਦਊਗਾ, ਅਸੀਂ ਜਥੇਬੰਦੀਆਂ ਵੱਲੋਂ ਵੀ ਸਾਥ ਦੇਵਾਂਗੇ। ਪਰ ਇਦਾਂ ਦਾ ਕਿਹੜਾ ਕਾਂਡ ਆ ਵੀ ਜਿਹੜਾ ਰੁਕ ਨਹੀਂ ਸਕਦਾ? ਪ੍ਰਸ਼ਾਸਨ ਚਾਹੇ, ਪੁਲਿਸ ਚਾਹੇ ਤਾਂ ਇੱਕ ਦਿਨ ਦੇ ਵਿੱਚ, 2 ਦਿਨ ਦੇ ਵਿੱਚ, 4 ਦਿਨ ਦੇ ਵਿੱਚ, ਹਫ਼ਤੇ 'ਚ ਸਾਰੀ ਕਾਰਵਾਈ ਪਾ ਕੇ ਹੋ ਸਕਦਾ। ਇੱਕ ਬੰਦੇ ਦਾ ਨਾਂ ਲੈ ਰਹੇ ਨੇ। ਇੱਕ ਮੈਨੂੰ ਹੁਣ ਇਹਨਾਂ ਨੇ ਦੱਸਿਆ, ਕਹਿੰਦੇ ਕੋਈ ਬੰਦੇ ਦੀ ਅਸੀਂ ਰਿਪੋਰਟ ਦਿੱਤੀ, ਉਹ ਬੰਦੇ ਨੂੰ ਆਜ਼ਾਦ ਕਰ ਦਿੱਤਾ ਗਿਆ, ਪਰ ਜਿਹੜੇ ਬੰਦੇ ਨੇ ਰਿਪੋਰਟ ਦਿੱਤੀ ਉਹ ਬੰਦਾ ਹੁਣ ਤੱਕ ਧੱਕੇ ਖਾ ਰਿਹਾ ਉੱਥੇ ਜਾ ਕੇ, ਉਸ ਬੰਦੇ ਤੇ ਕਾਰਵਾਈਆਂ ਪੈ ਰਹੀਆਂ ਨੇ। ਇਹ ਗੱਲਾਂ ਕਿਉਂ ਹੁੰਦੀਆਂ ਨੇ? ਇਹ ਇੱਥੇ ਇਹਦੇ ਪਿੱਛੇ ਰੀਜ਼ਨ ਕੀ ਹੈ? ਉਹ ਰੀਜ਼ਨ ਨੂੰ ਕਿਉਂ ਨਹੀਂ ਕਵਰ ਕੀਤਾ ਜਾਂਦਾ? ਅੱਜ ਇੱਕ ਪਰਿਵਾਰ ਦੇ ਦੋ ਨੌਜਵਾਨ ਚਲੇ ਗਏ, ਤੀਜੇ ਭਰਾ ਨੂੰ ਮਿਲਿਆ ਮੈਂ, ਉਹ ਹੈਂਡੀਕੈਪਟ ਇੱਥੇ ਫਿਰਦਾ ਜੀ। ਦੱਸੋ ਇਸ ਪਰਿਵਾਰ ਦਾ ਕੀ ਮਾਹੌਲ ਹੈ? ਦੋ ਤਾਂ ਗਏ ਜਵਾਨ, ਤੀਜਾ ਜਿਹੜਾ ਨਾਲ ਖੜਾ ਸੀ ਬੱਚਾ ਉਹਨਾਂ ਦਾ, ਜਾਣੀ ਕਿ ਉਹਨਾਂ ਦਾ ਭਰਾ ਹੀ, ਉਹ ਹੈਂਡੀਕੈਪਟ ਹੈ। ਅਗਰ ਤੁਸੀਂ ਜਾਣੀ ਕਿ ਵੀ ਇਹ ਸਾਥ ਦਿੰਦੇ ਹੋ, ਪੰਚਾਇਤ ਵੀ ਤੁਹਾਡਾ ਸਾਥ ਦੇਊਗੀ, ਅਸੀਂ ਜਥੇਬੰਦੀਆਂ ਵੱਲੋਂ ਵੀ ਸਾਥ ਦੇਵਾਂਗੇ, ਸਮਾਜ ਸੇਵੀ ਵੀ ਤੁਹਾਡਾ ਸਾਥ ਦੇਣਗੇ। ਤੁਸੀਂ ਕਰੋ ਇਸ ਗੱਲ ਨੂੰ, ਕਾਰਵਾਈ ਨੂੰ ਪਾਓ।
ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ, 101%।
ਇਸ ਪਿੰਡ ਦੇ ਵਿੱਚ ਹੁਣ ਲਗਾਤਾਰ ਪੰਜਵੀਂ ਮੌਤ ਹੈ ਇਹ। ਇੱਕ ਕੱਲ੍ਹ ਮੌਤ ਹੋ ਗਈ ਜਿਹੜੀ ਨਸ਼ੇ ਦੇ ਕਾਰਨ।
ਜੀ।
ਇਸ ਤੋਂ ਪਹਿਲਾਂ ਹਫ਼ਤਾ ਪਹਿਲਾਂ ਇਸ ਦੇ ਵੱਡੇ ਭਰਾ ਦੀ ਮੌਤ ਹੋ ਕੇ ਚੁੱਕੀ ਹੈ ਜੀ। ਮਤਲਬ ਇੱਕ ਟੱਬਰ ਦੇ ਵਿੱਚ ਦੋ ਮੌਤਾਂ ਹੋ ਚੁੱਕੀਆਂ ਇੱਕ ਹਫ਼ਤੇ ਦੇ ਅੰਦਰ ਅੰਦਰ ਨਸ਼ੇ ਦੇ ਕਾਰਨ।
ਸਰਪੰਚ ਸਾਹਿਬ, ਤੁਸੀਂ ਪ੍ਰਸ਼ਾਸਨ ਕੋਲ ਗਏ, ਪੁਲਿਸ ਕੋਲ ਗਏ ਪਹਿਲਾਂ?
ਜੀ ਜੀ ਬਿਲਕੁਲ, ਅਸੀਂ ਚੁੰਨੀ ਚੌਂਕੀ ਤੋਂ ਲੈ ਕੇ ਬਡਾਲੀ ਥਾਣੇ ਤੱਕ, ਅੱਗੇ ਆਪਣਾ ਡੀਐਸਪੀ ਸਾਹਿਬ ਤੱਕ, ਅੱਗੇ ਐਸਐਸਪੀ ਸਾਹਿਬ ਤੱਕ, ਸਾਰਿਆਂ ਤੱਕ ਅਸੀਂ ਜਾ ਚੁੱਕੇ ਹਾਂ।
ਹਾਂਜੀ।
ਐਮਐਲਏ ਸਾਹਿਬ ਤੱਕ ਉਹਨਾਂ ਨੇ ਵੀ ਫੋਨ ਕਰਿਆ, ਆਪਣਾ ਡਾਕਟਰ ਅਮਰ ਸਿੰਘ ਜਿਹੜੇ ਐਮਪੀ ਸਾਹਿਬ ਨੇ, ਉਹਨਾਂ ਨੇ ਵੀ ਫੋਨ ਕਰਿਆ, ਪਰ ਕੋਈ ਕਾਰਵਾਈ ਨਹੀਂ ਉਸ ਟਾਈਮ ਕੀਤੀ ਗਈ। ਹੁਣ ਜਦ ਕੱਲ੍ਹ ਮੌਤ ਹੋ ਚੁੱਕੀ ਹੈ, ਹੁਣ ਸ਼ਾਮੀ ਕੱਲ੍ਹ ਆ ਕੇ ਉਹ ਬੰਦੇ ਨੂੰ ਚੱਕਿਆ ਗਿਆ, ਪਰ ਉਹ 'ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹ ਜਦ ਕਿ ਉਸ ਪਰਚਾ ਆਪਣਾ ਦੇ ਰਿਹਾ ਖੋਹ ਦਾ।
ਅੱਛਾ, ਤਾਂ ਖੋਹ ਦਾ ਪਰਚਾ ਦਿੱਤਾ।
ਪਰਚਾ ਦੇ ਰਹੇ ਹਾਂ ਜੀ। ਸਗੋਂ ਉਹਨੇ ਮੌਤ ਦਾ ਕਾਰਨ ਇਹ ਹੈ, ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਨਾਮ ਮੁੰਡੇ ਦਾ ਬੂਟਾ ਏ, ਇਹੋ ਜਿਹਾ ਨਸ਼ੇ ਦਾ ਬੂਟਾ ਲਾ ਚੁੱਕਿਆ ਸਾਡੇ ਪਿੰਡ ਦੇ, ਜਿਹਨੇ ਮੌਤਾਂ ਦਾ ਕਾਰਨ ਬਣਾ ਦਿੱਤਾ ਸਾਡੇ ਪਿੰਡ 'ਚ।
ਉਹਦੀ ਕੁੜੀ ਦੇ ਖਾਤੇ 'ਚ ਪੈਸੇ ਆਉਂਦੇ ਆ ਜੀ।
ਅੱਛਾ, ਮਤਲਬ ਤੁਸੀਂ ਹੁਣ ਪਿੰਡ 'ਚ ਹੋਰ ਨੌਜਵਾਨ ਨਸ਼ਾ ਕਰਦੇ ਨੇ?
ਬਥੇਰੇ ਆ ਜੀ ਕਰਦੇ, ਹੁਣ ਇਹਨੇ ਉਹ ਲਾਏ ਹੋਏ ਮੁੰਡੇ ਨੇ ਜਿਹੜਾ ਵੇਚਦਾ ਜੀ।
ਅੱਛਾ, ਠੀਕ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਮੁੰਡੇ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਜੀ।
ਹਾਂਜੀ।
ਮੇਰੇ ਭਤੀਜੇ, ਦੋ ਭਤੀਜਿਆਂ ਦੀ ਡੈਥ ਹੋ ਗਈ।
ਅੱਛਾ, ਇਹ ਇੱਕ ਦੀ ਰਾਤ ਹੋਈ ਹੈ ਜੀ?
ਇੱਕ ਦੀ ਰਾਤ ਹੋਈ ਹੈ ਜੀ, ਇੱਕ ਪਿਛਲੇ ਸ਼ੁੱਕਰਵਾਰ ਨੂੰ ਜੀ। ਪਿਛਲੇ ਸ਼ੁੱਕਰਵਾਰ ਨੂੰ ਤਾਂ ਭੋਗ ਸੀਗਾ।
ਹਾਂਜੀ ਹਾਂਜੀ।
ਮਤਲਬ 15 ਦਿਨ ਚ ਦੋ ਮੌਤਾਂ ਇਹ ਸਾਡੇ ਪਰਿਵਾਰ ਚ ਹੋ ਗਈਆਂ। ਪੁਲਿਸ ਕਾਰਵਾਈ ਨਹੀਂ ਕਰਦੀ ਜੀ। ਸਾਡੇ ਸਰਪੰਚ ਸਾਹਿਬ ਵੀ ਡੀਐਸਪੀ ਸਾਹਿਬ ਨੂੰ ਮਿਲ ਕੇ ਆਏ ਆ।
ਹਾਂਜੀ।
ਸਾਰਿਆਂ ਨੂੰ, ਐਸਐਚਓ ਕੋਲ ਵੀ, ਸਭ ਕੋਲ ਇਹਨੇ ਆਪਣੀ ਪਹੁੰਚ ਕਰ ਲਈ ਹੈ, ਕੋਈ ਆ ਕੇ ਨਹੀਂ ਵੜਦਾ ਪਿੰਡ 'ਚ।
ਫਿਰ ਅੱਜ ਪੁਲਿਸ ਵਾਲੇ ਕੀ ਕਹਿੰਦੇ ਨੇ ਤੁਹਾਨੂੰ ਇੱਥੇ?
ਪੁਲਿਸ ਵਾਲੇ ਹੁਣ ਕਹਿੰਦੇ ਆ ਵੀ ਤੁਸੀਂ ਕੋਈ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਰਾਤ ਫੜ ਲਏ ਗਏ ਸੀ ਬੂਟੇ ਨੂੰ।
ਹਾਂਜੀ।
ਤੇ ਉਹ ਹੁਣ ਪਤਾ ਨਹੀਂ ਥਾਣੇ 'ਚ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ।
ਸ਼ੁੱਕਰਵਾਰ ਨੂੰ ਭੋਗ ਉਹਦਾ ਪਾਇਆ ਸੀ।
ਹਾਂਜੀ।
ਅੱਜ ਆਹ ਕੱਲ ਮੌਤ ਸ਼ੁੱਕਰਵਾਰ ਨੂੰ ਉਹਦੀ ਹੋ ਚੁੱਕੀ।
ਅੱਛਾ, ਉਹ ਤੋਂ ਪਹਿਲਾਂ?
ਪਹਿਲਾਂ ਪੰਜ ਸੱਤ ਮਰ ਲਏ ਜੀ।
ਅੱਛਾ, ਇੰਨੀਆਂ ਮੌਤਾਂ ਹੋ ਗਈਆਂ?
ਹਾਂਜੀ, ਤੀਵੀਆਂ ਵੇਚਦੀਆਂ ਹਾਂਜੀ।
ਇਹ ਪਿੰਡ 'ਚ? ਅੱਛਾ, ਕੋਈ ਇਹਨਾਂ ਨੂੰ ਫੜੀ ਨਹੀਂ ਗਈ ਹਾਲੇ ਤੱਕ?
ਕੋਈ ਨਹੀਂ ਪੁੱਛਦਾ ਸਾਨੂੰ, ਕੋਈ ਪੁੱਛਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਕੰਮ ਕਰਦੇ ਹਾਂ ਵੀ ਸਾਡੇ ਬੱਚਿਆਂ ਨੂੰ ਬਚਾਓ।
ਅੱਜ ਸਵੇਰੇ ਹੀ ਸਾਨੂੰ ਖਬਰ ਮਿਲੀ ਸੀ ਕਿ ਇੱਕ ਫਤਿਹਗੜ੍ਹ ਡਿਸਟ੍ਰਿਕਟ ਦਾ ਕੰਨੀ ਤੇ ਬਿਲਕੁਲ ਲਾਸਟ ਤੇ ਮੋਹਾਲੀ ਦੇ ਨੇੜੇ ਪਿੰਡ ਹੈ ਪਵਾਲਾ, ਤੇ ਉੱਥੇ ਅਸੀਂ ਪਹੁੰਚੇ। ਇੱਥੇ ਆ ਕੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਉਹ ਬਿਲਕੁਲ ਸਹੀ ਪਾਈ ਗਈ। ਕਾਰਨ ਕੀ ਸੀ ਵੀ ਇੱਥੇ ਇਸੇ ਪਿੰਡ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਹੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਮੌਤਾਂ ਨਸ਼ੇ ਦੀ ਡੋਜ਼ ਨਾਲ ਹੋ ਚੁੱਕੀਆਂ ਨੇ। ਤੇ ਦੁੱਖ ਦੀ ਗੱਲ ਇਹ ਹੈ ਕਿ ਇੱਕੋ ਹੀ ਪਰਿਵਾਰ ਦੇ ਦੋ ਨੌਜਵਾਨ ਮੁੰਡੇ, ਇੱਕ ਤਾਂ ਵੱਡੇ ਭਰਾ ਦਾ ਤਾਂ ਅਜੇ 2 ਦਿਨ ਹੋਏ ਨੇ ਭੋਗ ਪਾ ਕੇ ਹਟਿਆ ਤੇ ਇੱਕ ਦੀ ਅੱਜ ਮੌਤ ਹੋ ਗਈ।
ਥੋੜਾ ਸਮਾਂ ਤਾਂ ਲੱਗੂਗਾ, ਇਹ ਨਹੀਂ ਹੈਗਾ ਵੀ ਨਾਲ ਦੀ ਨਾਲ ਚੱਕ ਕੇ ਉਸ ਟਾਈਮ ਨਾਲ ਦੀ ਨਾਲ। ਦੇਖੋ, ਪਹਿਲਾਂ ਇਨਫੋਰਮੇਸ਼ਨ ਕ੍ਰੀਏਟ ਕਰਨੀ, ਕਿਵੇਂ ਫੜਨਾ ਬੰਦੇ ਨੂੰ, ਸਾਰੀ ਵਿਉਂਤਬੰਦੀ ਬਣਾਉਣੀ, ਪ੍ਰੋਗਰਾਮ ਸਾਰਾ ਬਣਿਆ ਹੋਇਆ ਸੀ। ਐਸਐਸਪੀ ਸਾਹਿਬ ਨੇ ਪਹਿਲਾਂ ਪੂਰਾ ਇਹਦਾ ਪ੍ਰੋਗਰਾਮ ਬਣਿਆ ਹੋਇਆ ਸੀ, ਇਨਫੋਰਮੇਸ਼ਨ ਸਾਡੇ ਕੋਲ ਆਈ ਹੋਈ ਸੀਗੀ, ਤੇ ਪੱਕੀ ਹਮਦਰ ਸਾਹਿਬ ਦੀ ਡਿਊਟੀ ਲਾਈ ਹੋਈ ਸੀ ਤੇ ਉਹ ਪ੍ਰੋਗਰਾਮ ਚੜ੍ਹਨਾ ਇਹਨਾਂ ਨੂੰ ਅਸੀਂ।